ਪਿਆਰ ਭਰਿਆ ਸਤਿ ਸ੍ਰੀ ਅਕਾਲ ਤੇ ਸਾਰੇ ਤੁਹਾਡੇ ਦਰਸ਼ਕਾਂ ਨੂੰ ਵੀ ਬਹੁਤ ਬਹੁਤ ਸਤਿ ਸ੍ਰੀ ਅਕਾਲ। ਅੱਜ ਜਿਹੜੀ ਇਹ ਪ੍ਰੈਸ ਕਾਨਫਰੰਸ ਬੁਲਾਈ ਗਈ ਹੈ, ਮੈਂ ਆਪਣੇ ਜਿਹੜੇ ਇੰਡਸਟਰੀ ਦੇ ਲੀਡਰ ਆ ਉਹਨਾਂ ਨੂੰ ਵੀ ਰਿਕੁਐਸਟ ਕੀਤੀ, ਉਹ ਉਹਨਾਂ ਨੇ ਵੀ ਮੈਨੂੰ ਜੁਆਇਨ ਕੀਤਾ। ਦੋ ਕੰਮਾਂ ਲਈ ਹੈ। ਇੱਕ ਤਾਂ ਪਹਿਲਾਂ ਮੈਂ ਤੁਹਾਨੂੰ ਚੰਗੀ ਖਬਰ ਏਅਰਪੋਰਟ ਤੇ ਦੇ ਰਿਹਾ, ਹਲਵਾਰਾ ਏਅਰਪੋਰਟ ਤੇ, ਤੇ ਦੂਜਾ ਇੰਡਸਟਰੀ ਦਾ ਅਸੀਂ ਇੱਕ ਰੋਡ ਮੈਪ ਤਿਆਰ ਕੀਤਾ ਹੈ ਇੱਕ ਸਾਲ ਲਈ, ਉਹ ਕਰ ਰਹੇ ਹਾਂ। ਪਹਿਲਾਂ ਤਾਂ ਮੈਂ ਤੁਹਾਨੂੰ ਏਅਰਪੋਰਟ ਦੀ ਖਬਰ ਦੇਣਾ ਚਾਹੁੰਦਾ। ਕੱਲ੍ਹ ਸ਼ਾਮੀ ਈਮੇਲ ਕੀਤੀ ਹੈ ਏਅਰਪੋਰਟ ਅਥਾਰਟੀ ਆਫ ਇੰਡੀਆ ਨੇ ਆਪਣੇ ਲੋਕਲ ਆਫਿਸ ਨੂੰ, ਲਾਇਲ ਨੂੰ, ਜਿਹੜਾ ਕਿ ਲੁਧਿਆਣਾ ਇੰਟਰਨੈਸ਼ਨਲ ਏਅਰਪੋਰਟ ਲਿਮਟਿਡ ਕੰਪਨੀ ਹੈ, ਉਹਨਾਂ ਦੇ ਸੀ ਈ ਓ ਨੂੰ ਈਮੇਲ ਪਾਈ ਹੈ। ਉਹਨਾਂ ਨੇ ਜਿਹੜੇ ਮੈਂ ਚਾਰ ਲਾਈਨਾਂ ਜ਼ਰੂਰੀ ਹੈ, "Shortly inauguration of Halwara Airport will be carried out by the V I P slash V V I P."
Very good, very.
ਇਹ ਇਹ ਬਹੁਤ ਦੇਰ ਦਾ ਪੈਂਡਿੰਗ ਸੀ। ਅਸੀਂ ਏਅਰਪੋਰਟ ਅਥਾਰਟੀ ਨੂੰ ਪਰਸਿਊ ਕਰ ਰਹੇ ਸੀ ਕਿ ਜਲਦੀ ਤੋਂ ਜਲਦੀ ਟੇਕ ਓਵਰ ਲੈ ਕੇ ਇਹਦੀ ਓਪਨਿੰਗ ਕਰੋ, ਔਰ ਉਹਨਾਂ ਨੇ ਸਾਡੀ ਰਿਕੁਐਸਟ ਮੰਨ ਲਈ ਹੈ। ਉਹਦੇ ਲਈ ਉਹਨਾਂ ਨੇ ਆ ਮੈਂ ਤੁਹਾਨੂੰ ਪੜ੍ਹ ਕੇ, "Accordingly, it has been desired by the management to prepare necessary materials", ਮਤਲਬ ਇਨਵੀਟੇਸ਼ਨ ਕਾਰਡ, ਡਿਸਪਲੇ, ਇਹ ਉਹ ਪੂਰੀ ਤਿਆਰੀ ਹੈ, ਸਿਰਫ ਉਹਨਾਂ ਨੇ ਫਾਰਮਲ ਡੇਟ ਅਨਾਉਂਸ ਕਰਨੀ ਹੈ। ਉਹ ਮਈ 'ਚ ਵੀ ਹੋ ਸਕਦੀ, ਐਂਡ ਮਈ 'ਚ ਵੀ ਹੋ ਸਕਦੀ ਹੈ ਤੇ ਜੂਨ ਦੇ ਪਹਿਲੇ ਹਫਤੇ 'ਚ ਵੀ ਹੋ ਸਕਦੀ ਹੈ। ਇਹ ਹੁਣ ਏਅਰਪੋਰਟ ਅਥਾਰਟੀ ਨੇ ਡਿਸਾਈਡ ਕਰਨਾ ਜਿਹੜੀ ਇਹ ਡੇਟ ਹੈਗੀ ਹੈ, ਪਰ ਉਹਨਾਂ ਨੇ ਗੋ ਅਹੈਡ ਦੇ ਦਿੱਤੀ ਹੈ ਕਿ ਅਸੀਂ ਤਿਆਰ ਹਾਂ ਏਅਰਪੋਰਟ ਦਾ ਹੈਂਡਓਵਰ ਲੈਣ ਲਈ, ਔਰ ਜਿਹੜੇ ਦਸ ਪੰਦਰਾਂ ਦਿਨ ਹੁਣ ਫਾਰਮੈਲਿਟੀਜ਼ ਲਈ ਪੂਰੀਆਂ ਹੋਣੀਆਂ। ਉਹਨਾਂ ਨੇ ਮਤਲਬ ਕਿ ਇੱਥੇ ਤੱਕ ਉਹਦੇ 'ਚ ਲਿਖਿਆ ਕਿ ਜਿਹੜਾ ਇਨਵੀਟੇਸ਼ਨ ਕਾਰਡ ਹੈ, ਡਾਇਸ ਪਲਾਨ ਹੈ, ਪਲੇਕ ਹੈ, ਡਿਸਪਲੇ ਐਡਵਰਟਾਈਜ਼ਮੈਂਟ ਹੈ, ਉਹ ਸਾਰੀ ਤਿਆਰੀ ਕਰ ਲਓ। ਉਹਨਾਂ ਨੇ ਨਾਮ ਵੀ ਲੈ ਲਏ ਹੈ ਸਟੇਟ ਦੇ ਜਿਹੜੇ ਵੀ ਵੀ ਆਈ ਪੀ ਹੈ, ਜਿਹੜੇ ਜ਼ਿਲ੍ਹੇ ਦੇ ਹੈ, ਚਾਹੇ ਮੈਂਬਰ ਪਾਰਲੀਮੈਂਟ ਹੈ ਜਾਂ ਜਿੱਥੇ ਏਅਰਪੋਰਟ ਖੁੱਲ੍ਹ ਰਿਹਾ ਉੱਥੇ ਦੇ ਐਮ ਐਲ ਏ ਸਾਹਿਬਾਨ ਹੈ। ਇਹ ਸਾਰੀ ਇਨਫੋਰਮੇਸ਼ਨ ਉਹਨਾਂ ਨੇ ਮੰਗ ਲਈ ਹੈ। ਬੜਾ ਚੰਗਾ ਸਾਈਨ ਹੈ ਔਰ ਮੈਂ ਪੂਰੇ ਲੁਧਿਆਣੇ ਵਾਸੀਆਂ ਨੂੰ ਵਧਾਈ ਦਿੰਦਾ ਕਿ ਇੱਕ ਸਟੈਪ ਹੋਰ ਆਪਾਂ ਨੇੜੇ ਪਹੁੰਚ ਰਹੇ ਹਾਂ ਏਅਰਪੋਰਟ। ਇੱਕ ਵਾਰੀ ਇਨੋਗ੍ਰੇਸ਼ਨ ਏਅਰਪੋਰਟ ਦੀ ਹੋ ਜਾਏਗੀ, ਫਿਰ ਏਅਰ ਇੰਡੀਆ ਤਿਆ ਮਤਲਬ ਕਿ ਤਿਆਰੀ ਚਾਲੂ ਕਰ ਦੇਗਾ। ਪਰ ਇਹ ਜੋ ਕੱਲ੍ਹ ਈਮੇਲ ਆਈ ਹੈ, ਇਹ ਮੈਂ ਏਅਰ ਇੰਡੀਆ ਨੂੰ ਵੀ ਅੱਜ ਫਾਰਵਰਡ ਕਰੂੰਗਾ ਤਾਂ ਕਿ ਸਾਈਮਲਟੇਨੀਅਸ ਉਹ ਆਪਣੀ ਤਿਆਰੀ ਕਰ ਲੈਣ। ਏਅਰਪੋਰਟ 'ਤੇ ਜੇ ਕਿਸੇ ਦਾ ਕੋਈ ਸਵਾਲ ਹੈ, ਪੁੱਛ ਲੇ, ਫਿਰ ਮੈਂ ਅੱਗੇ ਇੰਡਸਟਰੀ ਦਾ ਤੁਹਾਨੂੰ ਡਿਸਕਸ਼ਨ ਕਰੂੰਗਾ। ਇਹ ਵੈਸੇ ਪ੍ਰੈਸ ਕਾਨਫਰੰਸ ਇੰਡਸਟਰੀ ਲਈ ਬੁਲਾਈ ਸੀ, ਬਟ ਕਿਉਂਕਿ ਇਹ ਇਨ ਦੀ ਮੀਨਵਾਈਲ ਨਿਊਜ਼ ਆ ਗਈ, ਮੈਂ ਕਿਹਾ ਪਹਿਲਾਂ ਇਹ ਮੈਂ ਤੁਹਾਨੂੰ ਦੱਸਦਾ ਸਾਰੇ ਆਪਣੇ ਸ਼ਹਿਰੀਆਂ ਨੂੰ।
ਸਰ ਜਿਹੜਾ
ਫਲਾਈਟ ਕਿੱਥੇ ਤੱਕ ਸ਼ੁਰੂ ਹੋਏਗੀ ਜੀ? ਫਲਾਈਟ ਕਿੱਥੇ ਤੱਕ ਜਾਏਗੀ ਜੀ?
ਹਾਂਜੀ,
ਇਹ ਫਲਾਈਟ ਸ਼ੁਰੂ ਹੋਏਗੀ, ਕਿੱਥੇ ਤੱਕ ਜਾਏਗੀ ਜੀ?
ਇਹ ਜੀ ਇਹਦਾ ਜਿਹੜਾ ਕਨੈਕਟਿੰਗ ਹੋਏਗਾ, ਉਹਦਾ ਪੂਰਾ ਇੰਡੀਆ ਨਾਲ ਹੋਏਗਾ ਔਰ ਯੂਰਪ ਨਾਲ ਹਰ ਜਗ੍ਹਾ ਹੋਏਗਾ, ਕਿਉਂਕਿ ਅਸੀਂ ਏਅਰ ਇੰਡੀਆ ਚਾਲੂ ਕਰ ਰਹੇ ਹਾਂ। ਜਿਹੜਾ ਲਗੇਜ ਹੋਏਗਾ, ਚੈੱਕ ਇਨ ਇੱਥੇ ਹੋਏਗਾ, ਚੈੱਕ ਇਨ ਡੈਸਟੀਨੇਸ਼ਨ ਤੱਕ ਹੋਏਗਾ, ਚਾਹੇ ਵਿਦਇਨ ਇੰਡੀਆ ਚਾਹੇ ਇੰਟਰਨੈਸ਼ਨਲ ਹੈ। ਪਰ ਇਹ ਫਲਾਈਟਾਂ ਜਿਹੜੀਆਂ ਚਾਲੂ ਕਰ ਰਹੇ, ਉਹ ਆਈ ਜੀ ਆਈ ਏਅਰਪੋਰਟ ਦੇ ਥਰੂ ਕਰ ਰਹੇ, ਇੰਦਰਾ ਗਾਂਧੀ ਇੰਟਰਨੈਸ਼ਨਲ ਏਅਰਪੋਰਟ ਦਿੱਲੀ।
ਸਰ ਜਿਹੜਾ
ਇੱਥੋਂ ਕਿੰਨੀ ਫਲਾਈਟਾਂ ਜਾਣਗੀਆਂ ਜੀ? ਕਿੰਨੀ ਫਲਾਈਟਾਂ ਜਾਣਗੀਆਂ?
ਸ਼ੁਰੂ ਵਿੱਚ ਦੋ ਫਲਾਈਟਾਂ ਨਾਲ ਚਾਲੂ ਕਰ ਰਹੇ ਆ, ਮੇਬੀ ਇੱਕ ਨਾਲ ਕਰਨ, ਪਰ ਦੋ ਉਹਨਾਂ ਨੇ ਕਨਫਰਮ ਕਰਤੀਆਂ, ਸ਼ਾਇਦ ਦੋਵਾਂ ਨਾਲ ਕਰ ਦੇਣ।
ਸਰ ਜਿਹੜਾ ਕੰਮ ਚੱਲ ਰਿਹਾ ਸੀ ਬਾਉਂਡਰੀ ਵਾਲ ਦਾ ਬਾਉਂਡਰੀ ਵਾਲ ਦਾ ਜਿਹੜਾ ਕੰਮ ਚੱਲ ਰਿਹਾ ਸੀ, ਉਹ ਸਰ ਉਹ ਏਅਰਪੋਰਟ ਜਿਹੜੀ ਮੀਟਿੰਗ ਹੋਈ ਸੀ, ਕਿਹਾ ਸੀਗਾ ਵੀ ਰਿਕੁਐਸਟ ਕਰਾਂਗੇ ਵੀ ਸਾਈਮਲਟੇਨੀਅਸਲੀ ਕੰਮ ਵੀ ਹੁੰਦਾ ਰਹੇ, ਉਹ ਏਅਰਪੋਰਟ ਚਲੋ, ਉਹ ਮੰਨ ਗਏ ਨੇ ਸਰ?
ਉਹ ਸਾਰੇ ਕੰਮ ਉਹਨਾਂ ਨੇ ਉਹ ਹਾਂ, ਬਸ ਉਹ ਉਹਨਾਂ ਨੇ ਸਾਡੀ ਰਿਕੁਐਸਟ ਮੰਨ ਲਈ ਹੈ।
ਠੀਕ, ਪਹਿਲਾਂ ਡੋਮੈਸਟਿਕ ਚੱਲ ਰਿਹਾ ਕਿ ਇੰਟਰਨੈਸ਼ਨਲ ਸਿੱਧਾ ਚੱਲ ਰਿਹਾ?
ਹਾਂ, ਨਹੀਂ, ਇੱਥੋਂ ਤਾਂ ਸਿੱਧੀ ਇੰਟਰਨੈਸ਼ਨਲ ਨਹੀਂ ਜਾਏਗੀ। ਸਿਰਫ ਇਹ ਹੈ ਕਿ ਦਿੱਲੀ ਵਿੱਚ ਇਮੀਗ੍ਰੇਸ਼ਨ ਤੇ ਕਸਟਮ ਹੋਏਗੀ। ਜਦੋਂ ਇੱਥੋਂ ਟ੍ਰੈਫਿਕ ਵੱਧ ਜਾਏਗਾ, ਫਿਰ ਇਮੀਗ੍ਰੇਸ਼ਨ ਤੇ ਕਸਟਮ ਵੀ ਅਸੀਂ ਇੱਥੇ ਰਿਕੁਐਸਟ ਕਰਕੇ ਸ਼ਿਫਟ ਕਰ ਲਾਂਗੇ।
ਠੀਕ ਹੈ।
ਹੁਣ ਮੈਂ ਸਾਰੇ ਦੇਖੋ ਇੰਡਸਟਰੀਲਿਸਟ ਐਸੋਸੀਏਸ਼ਨ ਦੇ ਜਿਹੜੇ ਕਰਤਾ ਧਰਤਾ ਮੇਰੇ ਨਾਲ ਬੈਠੇ ਆ, ਰਾਹੁਲ ਓਝਾ ਜੀ, ਉਪਕਾਰ ਜੀ, ਲੱਕੀ ਜੀ, ਭੋਗਲ ਸਾਹਿਬ, ਸਾਰੇ ਬੈਠੇ ਆ। ਮੈਂ ਹੁਣ ਅਸੀਂ ਸਾਡੀ ਗਵਰਨਮੈਂਟ ਨੇ ਇੱਕ ਰੋਡ ਮੈਪ ਤਿਆਰ ਕੀਤਾ, ਉਹ ਮੈਂ ਤੁਹਾਨੂੰ ਰੋਡ ਮੈਪ ਦੀਆਂ ਹਾਈਲਾਈਟਸ ਅੱਜ ਦੱਸਣਾ ਚਾਹੁੰਦਾ। ਨੰਬਰ ਇੱਕ ਹੈ, ਪੀ ਐਸ ਆਈ ਈ ਸੀ ਹੁਣ ਲੈਂਡ ਬੈਂਕ ਇਕੱਠੇ ਕਰਨ ਜਾ ਰਹੀ ਹੈ ਤਾਂ ਕਿ ਨਵੇਂ ਫੋਕਲ ਪੁਆਇੰਟ ਸਟੇਟ 'ਚ ਬਣ ਸਕਣ ਅਲੱਗ-ਅਲੱਗ ਸ਼ਹਿਰਾਂ 'ਚ, ਔਰ ਇਹਦੇ ਵਿੱਚ ਲੁਧਿਆਣਾ ਵੀ ਇਨਕਲੂਡਡ ਹੈ। ਹਰ ਸ਼ਹਿਰ 'ਚ ਨਵੇਂ ਫੋਕਲ ਪੁਆਇੰਟ ਬਣਾਉਣ ਦਾ ਉਹਨਾਂ ਨੇ ਇੱਕ ਡਿਸੀਜਨ ਲੈ ਲਿਆ। ਹੁਣ ਜ਼ਮੀਨਾਂ ਲੈਣੀਆਂ ਹੈ ਅਤੇ ਉਹਨਾਂ ਦੀ ਅਲੋਟਮੈਂਟ ਕਰਨੀ ਹੈ, ਔਰ ਜਿਹੜੀਆਂ ਅਸੀਂ ਜ਼ਮੀਨਾਂ ਇਹਦੇ ਲਈ ਲਵਾਂਗੇ, ਕੋਈ ਧੱਕੇ ਨਾਲ ਐਕੁਜੀਸ਼ਨ ਨਹੀਂ ਹੋਏਗੀ। ਫਾਰਮਰਜ਼ ਨੂੰ ਪੂਰਾ ਪ੍ਰੋਪਰ ਕੰਪਨਸੇਸ਼ਨ ਦਿੱਤੀ ਜਾਏਗੀ ਔਰ ਉਹਨਾਂ ਦੀ ਮਰਜ਼ੀ ਨਾਲ ਲਿੱਤੀ ਜਾਏਗੀ ਤਾਂ ਕਿ ਉਹਨਾਂ ਨੂੰ ਆਪਣਾ ਜ਼ਮੀਨ ਦਾ ਪੂਰਾ ਮੁੱਲ ਮਿਲੇ। ਨੰਬਰ ਦੋ 'ਤੇ ਰਾਈਟ ਆਫ ਬਿਜ਼ਨਸ ਐਕਟ 'ਚ ਚੇਂਜਸ ਕੁਛ ਕੀਤੀਆਂ, ਕੁਛ ਹੋਰ ਹੋ ਰਹੀਆਂ, ਤਾਂ ਕਿ ਜਿੰਨੇ ਵੀ ਇੰਡਸਟਰੀ ਵਾਲੇ ਭਰਾ ਹੈ, ਉਹਨਾਂ ਨੂੰ ਈਜ਼ ਆਫ ਬਿਜ਼ਨਸ ਬਹੁਤ ਮਿਲੇ।
ਇਹ ਜਿਹੜੇ ਰਾਈਟ ਆਫ ਬਿਜ਼ਨਸ ਕਰ ਰਹੇ ਹੈ, ਉਹਦੇ ਵਿੱਚ ਮੋਸਟ ਆਫ the approvals ਜਿਹੜੀਆਂ ਹੈਗੀਆਂ, ਉਹ ਜਦੋਂ ਸੈਟਅਪ ਕਰਨਾ ਹੈ ਬਿਜ਼ਨਸ ਜਾਂ ਇੰਡਸਟਰੀ, ਉਸੇ ਵੇਲੇ ਦੇ ਦਿੱਤੀਆਂ ਜਾਣਗੀਆਂ। ਇਹ।